ਹਾਂਜੀ ਦੋਸਤੋ, ਸਕਰੀਨ ਤੇ ਦੇਖੋ ਨੰਬਰ ਚੱਲ ਰਹੇ ਆ ਤੇ ਨੰਬਰਾਂ ਦੇ ਨਾਲ ਮੈਂ ਨਾ ਇਮੋਜੀ ਮੈਂਸ਼ਨ ਕੀਤੇ ਹੋਏ ਆ। ਤੇ ਤੁਸੀਂ ਹੁਣ ਮੈਨੂੰ ਇਹ ਦੱਸੋ ਵੀ ਤੁਹਾਡੇ ਜਨਮ ਦੀ ਕਿਹੜੀ ਤਰੀਕ ਆ, ਤੇ ਤਰੀਕ ਦੇ ਹਿਸਾਬ ਨਾਲ ਮੈਂ ਇਮੋਜੀ ਵੀ ਲਾਏ ਹੋਏ ਆ। ਦੇਖ ਸਕਦੇ ਆ ਤੁਸੀਂ ਸਕਰੀਨ ਤੇ ਨੰਬਰ ਵੀ ਚੱਲ ਰਹੇ ਆ, ਕਹਿ ਲਓ ਕਿ ਤੁਹਾਡੀਆਂ ਡੇਟ ਆਫ ਬਰਥ ਚੱਲ ਰਹੀਆਂ ਨੇ, ਤੁਹਾਡੇ ਜਨਮ ਦੀ ਕਿਹੜੀ ਤਰੀਕ ਆ ਉਹ ਚੱਲ ਰਹੀ ਹੈ ਤੇ ਨਾਲ ਚੱਲ ਰਹੀ ਹੈ ਜੀ ਇਮੋਜੀ, ਹੈ ਨਾ। ਮੈਂ ਸਾਰੇ ਨੰਬਰਾਂ ਦੇ ਨਾਲ ਨਾਲ ਮੈਂਸ਼ਨ ਕੀਤੀਆਂ ਹੋਈਆਂ ਵਾ। ਸੋ ਤੁਸੀਂ ਹੁਣ ਦੱਸੋ ਮੈਨੂੰ ਕਿ ਤੁਹਾਡੀ ਡੇਟ ਆਫ ਬਰਥ ਦੀ ਤਰੀਕ ਕਿਹੜੀ ਆ। ਕਮੈਂਟ ਬਾਕਸ 'ਚ ਲਿਖੋ ਕਿ ਤੁਹਾਡੇ ਜਨਮ ਦੀ ਤਰੀਕ ਕਿਹੜੀ ਆ ਤੇ ਮੈਂ ਦੇਖਦੀ ਆ ਵੀ ਤੁਹਾਨੂੰ ਮੈਂ ਕਿਹੜਾ ਇਮੋਜੀ ਦਿੱਤਾ ਹੋਇਆ ਵਾ। ਸੋ ਆਪਣੇ ਜਨਮ ਦੀ ਤਰੀਕ ਮੈਂਸ਼ਨ ਕਰੋ ਜੀ ਕਮੈਂਟ ਬਾਕਸ ਦੇ ਵਿੱਚ ਜਾ ਕੇ, ਤੇ ਮੈਂ ਚੈੱਕ ਕਰਦੀ ਆ ਇਮੋਜੀ ਕਿਹੜਾ ਲੱਗਿਆ ਹੋਇਆ ਵਾ, ਤੇ ਫਿਰ ਮੇਰੇ ਵੱਲੋਂ ਜਾਊਗਾ ਤੁਹਾਨੂੰ ਰੈੱਡ ਦਿਲ। ਜਲਦੀ ਜਲਦੀ ਦੇਖੋ ਜੀ ਕਿ ਤੁਹਾਨੂੰ ਇਮੋਜੀ ਕਿਹੜਾ ਦਿੱਤਾ ਹੋਇਆ ਵਾ। ਡੇਟ ਆਫ ਬਰਥ ਦੇ ਹਿਸਾਬ ਨਾਲ ਮੈਂ ਇਮੋਜੀ ਸਾਰਿਆਂ ਨੂੰ ਮੈਂਸ਼ਨ ਕੀਤੇ ਆ, ਹੈ ਨਾ। ਤੇ ਦੇਖੋ ਤਾਂ ਮਾੜਾ ਜਿਹਾ ਤੁਹਾਨੂੰ ਕਿਹੜਾ ਇਮੋਜੀ ਗਿਆ ਵਾ, ਦੱਸੋ ਤਾਂ ਫਿਰ ਕਿ ਤੁਹਾਡੀ ਡੇਟ ਆਫ ਕਿਹੜੀ ਆ, ਦੱਸਿਓ।